ਪਹਿਲੀ ਪਾਤਸ਼ਾਹੀ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਪੂਰੀ ਕਾਇਨਾਤ ਦੇ ਵਿੱਚ ਵਸਦੀ ਸੰਗਤ ਦੇ ਵੱਲੋਂ ਬੜੇ ਚਾਅ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਤੇ ਹੁਣ ਤੁਹਾਨੂੰ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਸਫ਼ਰ ਤੇ ਫਲਸਫੇ ਦੇ ਉੱਤੇ ਇੱਕ ਨਜ਼ਰ ਪਵਾਉਂਦੇ ਹਾਂ।
ਸੀ ਕਿ ਇਹ ਬਾਲਕ ਕਿਸੇ ਇੱਕ ਦੀ ਗੱਲ ਨਹੀਂ ਕਰੇਗਾ ਅਤੇ ਸਮੂਹ ਮਨੁੱਖਤਾ ਦੀ ਭਲਾਈ ਮਾਤਰ ਹੀ ਇਸ ਧਰਤੀ ਤੇ ਗੁਰੂ ਸਾਹਿਬ ਨੇ ਅਵਤਾਰ ਧਾਰਿਆ। ਗੁਰੂ ਸਾਹਿਬ ਕ੍ਰਾਂਤੀਕਾਰੀ ਸੁਭਾਅ ਦੇ ਨਾਲ ਨਾਲ ਉੱਚ ਦਰਜੇ ਦੇ ਸਮਾਜ ਸੁਧਾਰਕ ਵੀ ਸਨ। ਗੁਰੂ ਸਾਹਿਬ ਨੇ ਜ਼ੁਲਮ ਦੇ ਖਿਲਾਫ ਉਸ ਵੇਲੇ ਦੇ ਹਾਕਮ ਨੂੰ ਜ਼ਾਲਮ ਦੱਸ ਕੇ ਵੰਗਾਰਿਆ। ਇੰਨਾ ਹੀ ਨਹੀਂ, ਗੁਰੂ ਸਾਹਿਬ ਨੇ ਗਰੀਬ ਮਜ਼ਲੂਮਾਂ ਤੇ ਹੁੰਦੇ ਜ਼ੁਲਮ ਦੇ ਲਈ ਰੱਬ ਨੂੰ ਵੀ ਮਿਹਣਾ ਮਾਰਿਆ। ਐਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ। ਗੁਰੂ ਸਾਹਿਬ ਦੇ ਹੱਥੋਂ ਨਿਕਲੇ 20 ਰੁਪਿਆਂ ਦੇ ਲੰਗਰ ਅੱਜ ਵੀ ਪੂਰੀ ਦੁਨੀਆ ਦੇ ਵਿੱਚ ਗਰੀਬ ਗੁਰਬਿਆਂ ਦਾ ਢਿੱਡ ਭਰ ਰਹੇ ਨੇ। ਗੁਰੂ ਸਾਹਿਬ ਦੀ ਸਰਬੱਤ ਦਾ ਭਲਾ ਮੰਗਣ ਦੀ ਭਾਵਨਾ ਅੱਜ ਵੀ ਨਾਨਕ ਨਾਮ ਲੇਵਾ ਸਿੱਖਾਂ ਦੇ ਵਿੱਚ ਭਰੀ ਹੋਈ ਹੈ। ਗੁਰੂ ਨਾਨਕ ਦੇਵ ਜੀ ਨੇ ਵਹਿਮਾਂ ਭਰਮਾਂ ਦੇ ਵਿੱਚ ਫਸੀ ਮਨੁੱਖਤਾ ਦੇ ਅੰਦਰ ਚੇਤਨਤਾ ਪੈਦਾ ਕੀਤੀ। ਸਖਤ ਮਿਹਨਤ ਮੁਸ਼ੱਕਤ ਕਰ ਰੱਬ ਨੂੰ ਖੁਸ਼ ਕਰਨ ਦੇ ਲਈ ਲੋਕਾਂ ਵੱਲੋਂ ਖਰਚ ਕੀਤੀ ਜਾਂਦੀ ਮਾਇਆ ਨੂੰ ਰੋਕਣ ਲਈ ਗੁਰੂ ਸਾਹਿਬ ਨੇ ਲੁਕਾਈ ਨੂੰ ਰੱਬ ਦੀ ਅਸਲ
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਧਿਆਨ ਜਦੋਂ ਚਿੰਤਨ ਤੇ ਬਾਣੀ ਦੇ ਵਿੱਚ ਰਹਿਣ ਲੱਗਾ ਤਾਂ ਗੁਰੂ ਜੀ ਦੇ ਪਿਤਾ ਮਹਿਤਾ ਕਾਲੂ ਜੀ ਨੂੰ ਚਿੰਤਾ ਰਹਿਣ ਲੱਗੀ। ਇਸੇ ਦੌਰਾਨ ਭੈਣ ਨਾਨਕੀ ਤੇ ਜੀਜਾ ਜੈ ਰਾਮ ਨਾਨਕ ਜੀ ਨੂੰ ਆਪਣੇ ਨਾਲ ਲੈ ਗਏ। ਉੱਥੇ ਜੀਜਾ ਜੈ ਰਾਮ ਜੀ ਨੇ ਨਾਨਕ ਜੀ ਨੂੰ ਨਵਾਬ ਦੌਲਤ ਖਾਂ ਦੇ ਮੋਦੀ ਖਾਨੇ ਦੇ ਵਿੱਚ ਨੌਕਰੀ ਦਵਾਈ। ਬਾਬਾ ਜੀ ਉੱਥੇ ਬੜੇ ਮਨ ਲਗਾ ਕੇ ਕੰਮ ਕਰਨ ਲੱਗੇ ਤੇ ਉਹ ਹਮੇਸ਼ਾ ਪੂਰਾ ਸੌਦਾ ਤੋਲਦੇ ਸਨ। ਇੱਕ ਵਾਰ ਕਿਸੇ ਨਵਾਬ ਦੇ ਕੋਲ ਗੁਰੂ ਸਾਹਿਬ ਪਾਤਸ਼ਾਹ ਦੀ ਸ਼ਿਕਾਇਤ ਕੀਤੀ। ਮੋਦੀ ਖਾਨੇ ਦਾ ਜਦੋਂ ਹਿਸਾਬ ਕਿਤਾਬ ਕੀਤਾ ਗਿਆ ਤਾਂ ਸੁਲਤਾਨਪੁਰ ਲੋਧੀ ਦੇ ਵਿੱਚ ਜਦੋਂ ਇਹ ਸਵਾਲ ਜਿਹੜਾ ਕੀਤਾ ਗਿਆ ਤਾਂ ਉੱਥੇ ਸਭ ਕੁਝ ਠੀਕ ਪਾਇਆ ਗਿਆ। ਤਾਂ ਗੁਰੂ ਸਾਹਿਬ ਨੇ ਇਸੇ 13-13 ਵਾਲੀ ਘਟਨਾ ਦੇ ਸਥਾਨ ਤੇ ਗੁਰਦੁਆਰਾ ਹੱਟ ਸਾਹਿਬ ਉਸਾਰਿਆ ਹੋਇਆ ਹੈ।
ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਆਪਣੇ ਪੁੱਤਰ ਦੀ ਵਿਲੱਖਣਤਾ ਤੋਂ ਅਤੇ ਦਰਵੇਸ਼ ਸੋਚ ਕਾਰਨ ਸੋਚੀ ਪੈ ਗਏ ਕਿ ਕਿਵੇਂ ਗੁਰੂ ਨਾਨਕ ਨੂੰ ਕਿਸੇ ਕੰਮ ਲਾਇਆ ਜਾਏ। ਸੋ ਗੁਰੂ ਸਾਹਿਬ ਦੇ ਪਿਤਾ ਨੇ ਗੁਰੂ ਨਾਨਕ ਦੇਵ ਜੀ ਨੂੰ ਨੌਕਰੀ ਤੇ ਲਗਵਾਉਣ ਬਾਰੇ ਸੋਚਿਆ। ਇਤਿਹਾਸ ਦੱਸਦਾ ਹੈ ਕਿ ਗੁਰੂ ਸਾਹਿਬ ਦੇ ਜੀਜਾ ਭਾਈ ਜੈਰਾਮ ਜੀ ਸੁਲਤਾਨਪੁਰ ਲੋਧੀ ਦੇ ਵਿੱਚ ਨਵਾਬ ਦੌਲਤ ਖਾਨ ਲੋਧੀ ਦੇ ਹੇਠਾਂ ਕੰਮ ਕਰਦੇ ਸਨ। ਗੁਰੂ ਸਾਹਿਬ ਦੇ ਪਿਤਾ ਨੇ ਜੈਰਾਮ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਨਾਨਕ ਨੂੰ ਆਪਣੇ ਨਾਲ ਲੈ ਜਾਓ ਤੇ ਕਿਸੇ ਕੰਮ ਧੰਦੇ ਲਗਾਓ। ਸੋ ਜੈਰਾਮ ਜੀ ਗੁਰੂ ਸਾਹਿਬ ਨੂੰ ਸੁਲਤਾਨਪੁਰ ਲੋਧੀ ਲੈ ਆਏ ਤੇ ਇੱਥੇ ਮੋਦੀ ਖਾਨੇ ਦੇ ਵਿੱਚ ਲਗਵਾ ਦਿੱਤਾ, ਜਿੱਥੇ ਗੁਰੂ ਸਾਹਿਬ ਦਾ ਕੰਮ ਲੋਕਾਂ ਨੂੰ ਸਮਾਨ ਤੋਲ ਕੇ ਦੇਣਾ ਸੀ। ਗੁਰੂ ਸਾਹਿਬ ਸਮਾਨ ਲੈਣ ਆਏ ਗਰੀਬ ਗੁਰਬਿਆਂ ਨੂੰ ਤੇਰਾ ਤੇਰਾ ਕਰਕੇ ਝੋਲੀਆਂ ਭਰ ਭਰ ਰਾਸ਼ਨ ਦੇਣ ਲੱਗੇ। ਜਿਸ ਕੋਲ ਪੈਸੇ ਹੁੰਦੇ ਸਨ ਉਸ ਨੂੰ ਵੀ, ਜਿਸ ਕੋਲ ਪੈਸੇ ਨਹੀਂ ਹੁੰਦੇ ਸਨ ਉਸ ਨੂੰ ਵੀ ਗੁਰੂ ਸਾਹਿਬ ਤੇਰਾ ਤੇਰਾ ਕਰਕੇ ਤੋਲੀ ਜਾ ਰਹੇ ਸਨ ਤੇ ਝੋਲੀਆਂ ਭਰੀ ਜਾ ਰਹੇ ਸਨ। ਇਸ ਸਾਰੇ ਵਰਤਾਰੇ ਬਾਰੇ ਕੁਝ ਲੋਕਾਂ ਨੇ ਨਵਾਬ ਦੌਲਤ ਖਾਨ ਨੂੰ ਗੁਰੂ ਸਾਹਿਬ ਦੀ ਸ਼ਿਕਾਇਤ ਕੀਤੀ ਅਤੇ ਮੋਦੀ ਖਾਨੇ ਦਾ ਹਿਸਾਬ ਕਰਨ ਲਈ ਕਿਹਾ। ਨਵਾਬ ਦੌਲਤ ਖਾਨ ਦੇ ਕਹਿਣ ਉੱਤੇ ਮੋਦੀ ਖਾਨੇ ਦਾ ਸਾਰਾ ਹਿਸਾਬ ਕੀਤਾ ਗਿਆ, ਪਰ ਉਸ ਵਕਤ ਹੈਰਾਨਗੀ ਦੀ ਕੋਈ ਹੱਦ ਨਾ ਰਹੀ ਜਦੋਂ ਸਾਰਾ ਹਿਸਾਬ ਦੇਖਿਆ ਗਿਆ ਤੇ ਸਾਰਾ ਰਾਸ਼ਨ ਤੇ ਮਾਲ ਬਲਕਿ ਪੂਰਾ ਨਹੀਂ ਸੀ, ਸਗੋਂ ਹਿਸਾਬ ਨਾਲੋਂ ਵੀ ਵੱਧ ਮਿਲਿਆ। ਇਸ ਸਾਰੇ ਕੌਤਕ ਨੂੰ ਵੇਖ ਸਭ ਸ਼ਰਮਿੰਦਾ ਹੋਏ ਤੇ ਗੁਰੂ ਸਾਹਿਬ ਅੱਗੇ ਨਤਮਸਤਕ ਹੋ ਗਏ।
ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੌਰਾਨ ਉੜੀਸਾ ਦੇ ਜਗਨਨਾਥਪੁਰੀ ਪਹੁੰਚੇ। ਇਸ ਦੌਰਾਨ ਪੰਡਤਾਂ ਤੇ ਪੁਜਾਰੀਆਂ ਨੇ ਗੁਰੂ ਸਾਹਿਬ ਨੂੰ ਭਗਵਾਨ ਜਗਨਨਾਥ ਜੀ ਦੀ ਸ਼ਾਮ ਦੀ ਆਰਤੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਪ੍ਰਮਾਤਮਾ ਦੀ ਆਰਤੀ ਤਾਂ ਕੁਦਰਤ ਆਪ ਹਰ ਜਗ੍ਹਾ ਦੇ ਉੱਤੇ ਕਰਦੀ ਪਈ ਹੈ। ਉਸ ਸਮੇਂ ਗੁਰੂ ਸਾਹਿਬ ਨੇ ਆਰਤੀ ਦਾ ਉਚਾਰਨ ਕੀਤਾ ਸੀ। ਇੱਕ ਖਾਸ ਰਿਪੋਰਟ।
ਗੁਰੂ ਸਾਹਿਬ ਆਪਣੀਆਂ ਉਦਾਸੀਆਂ ਦੌਰਾਨ ਉੜੀਸਾ ਦੇ ਵਿੱਚੋਂ ਲੰਘਦੇ ਹੋਏ ਜੂਨ 1510 ਦੇ ਵਿੱਚ ਮਰਦਾਨੇ ਦੇ ਨਾਲ ਜਗਨਨਾਥਪੁਰੀ ਪਹੁੰਚੇ। ਉਸ ਸਮੇਂ ਦੌਰਾਨ ਜਗਨਨਾਥ ਮੂਰਤੀ ਦਾ ਸਥਾਪਨ ਦਿਵਸ ਸੀ। ਇਸੇ ਮੰਦਰ ਦੇ ਵਿੱਚ ਸ਼ਾਮ ਵੇਲੇ ਕੀਤੀ ਜਾਣ ਵਾਲੀ ਆਰਤੀ ਦੀ ਤਿਆਰੀ ਹੋ ਰਹੀ ਸੀ। ਥਾਲੀ 'ਚ ਦੀਵੇ ਅਤੇ ਸੁਗੰਧੀਆਂ ਰੱਖ ਕੇ ਮੂਰਤੀ ਦੀ ਪੂਜਾ ਲਈ ਪ੍ਰਬੰਧ ਕੀਤੇ ਜਾ ਰਹੇ ਸਨ। ਗੁਰੂ ਸਾਹਿਬ ਨੂੰ ਵੀ ਪੰਡਤਾਂ ਨੇ ਆਰਤੀ ਦੇ ਵਿੱਚ ਸ਼ਾਮਲ ਹੋਣ ਲਈ ਕਿਹਾ। ਜਦੋਂ ਆਰਤੀ ਦੀ ਸ਼ੁਰੂਆਤ ਹੋਣ ਲੱਗੀ, ਗੁਰੂ ਸਾਹਿਬ ਨੇ ਉਸ ਵੇਲੇ ਪੰਡਤਾਂ ਨੂੰ ਕਿਹਾ ਕਿ ਪਰਮਾਤਮਾ ਉਸ ਅਕਾਲ ਪੁਰਖ ਦੀ ਆਰਤੀ ਇਹਨਾਂ ਥਾਲੀਆਂ ਤੇ ਰਾਹੀਂ ਨਹੀਂ, ਬਲਕਿ ਕੁਦਰਤ ਖੁਦ ਬਖੁਦ ਕਰ ਰਹੀ ਹੈ। ਗੁਰੂ ਸਾਹਿਬ ਨੇ ਪਰਮਾਤਮਾ ਨੂੰ ਯਾਦ ਕਰਦਿਆਂ ਆਰਤੀ ਦਾ ਉਚਾਰਨ ਕੀਤਾ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਗੁਰੂ ਸਾਹਿਬ ਇਹਨਾਂ ਸਤਰਾਂ ਰਾਹੀਂ ਇਹ ਦੱਸਣਾ ਚਾਹੁੰਦੇ ਸਨ ਕਿ ਉਸ ਪਰਮਾਤਮਾ ਦੀ ਉਸਤਤ ਦੇ ਵਿੱਚ ਚੰਦ, ਸੂਰਜ, ਤਾਰੇ ਆਕਾਸ਼ ਰੂਪੀ ਥਾਲ ਦੇ ਵਿੱਚ ਉਸ ਪਰਮਾਤਮਾ ਦੀ ਆਰਤੀ ਕਰ ਰਹੇ ਨੇ।
ਪਰਬਤਾਂ ਤੋਂ ਆਉਣ ਵਾਲੀ ਸੁਗੰਧਤ ਹਵਾ ਉਸ ਪਰਮਾਤਮਾ ਦਾ ਚੌਰ ਕਰ ਰਹੀ ਹੈ ਤੇ ਖੇਤਾਂ ਦੇ ਵਿੱਚ ਵਿਛੀ ਬਨਸਪਤੀ ਜੋਤ ਸਰੂਪ ਪ੍ਰਭੂ ਦੀ ਆਰਤੀ ਲਈ ਫੁੱਲ ਭੇਂਟ ਕਰ ਰਹੀ ਹੈ। ਦਰਅਸਲ ਗੁਰੂ ਸਾਹਿਬ ਦਾ ਇਸ ਕੁਦਰਤੀ ਆਰਤੀ ਪਿੱਛੇ ਇਹ ਮਕਸਦ ਸੀ ਕਿ ਮੂਰਤੀਆਂ ਪੂਜਣ ਨਾਲ ਅਸਲ ਭਗਵਾਨ ਖੁਸ਼ ਨਹੀਂ ਹੁੰਦੇ ਤੇ ਨਾ ਹੀ ਉਹਨਾਂ ਨੂੰ ਅਜਿਹੇ ਕਿਸੇ ਪਖੰਡ ਦੀ ਜ਼ਰੂਰਤ ਹੈ, ਕਿਉਂਕਿ ਸਦਾ ਚਿਰ ਰਹਿਣ ਵਾਲਾ ਪਰਮਾਤਮਾ ਅਕਾਲ ਪੁਰਖ ਉਸ ਦੀ 24 ਘੰਟੇ ਕੁਦਰਤ ਖੁਦ ਬਖੁਦ ਆਰਤੀ ਕਰ ਰਹੀ ਹੈ।
ਇੱਕ ਓੰਕਾਰ ਦੀ ਸ਼ਾਬਦਿਕ ਤੌਰ ਦੇ ਉੱਤੇ ਇੱਕ ਪਰਮਾਤਮਾ ਜਾਂ ਇੱਕ ਸਿਰਜਣਹਾਰ ਦੇ ਵਜੋਂ ਵਿਆਖਿਆ ਕੀਤੀ ਜਾਂਦੀ ਹੈ। ਇਕਲੌਤੀ ਅਪ੍ਰਗਟ ਸ਼ਕਤੀ ਜਿਸ ਦੀ ਤੁਲਨਾ ਕਿਸੇ ਹੋਰ ਦੇ ਨਾਲ ਨਹੀਂ ਕੀਤੀ ਜਾ ਸਕਦੀ, ਜਿਸ ਦੀ ਰਜ਼ਾ ਦੇ ਵਿੱਚ ਸਾਰੇ ਚੱਲਦੇ ਤੇ ਆਪਣਾ ਵਜੂਦ ਰੱਖਦੇ ਨੇ। ਇਸ ਦੁਆਰਾ ਸਾਰੇ ਪੂਰਨ ਪਰਮਾਤਮਾ ਪਰਮ ਹਕੀਕਤ ਦੇ ਵੱਲ ਵਾਪਸ ਜਾਣ ਦਾ ਰਸਤਾ ਲੱਭਦੇ ਨੇ। ਇੱਕ ਓੰਕਾਰ ਮੂਲ ਮੰਤਰ ਦੇ ਪਹਿਲੇ ਸ਼ਬਦ ਹਨ ਤੇ ਸਿੱਖ ਪਵਿੱਤਰ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ੁਰੂਆਤੀ ਸ਼ਬਦ ਵੀ ਹਨ। ਆਓ ਸਰਵਣ ਕਰਦੇ ਹਾਂ ਇੱਕ ਓੰਕਾਰ ਦੀ ਵਿਆਖਿਆ।